ਦੱਬ ਕੇ ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਦੱਬ ਕੇ ਬੁਲਾ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਗਲਾਸ ਵਾਲੇ ਬਣਾ ਕੇ ਹਟਿਆ।
ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਡੇ punjabi culture ਵਿੱਚ ਬਹੁਤ ਬਹੁਤ ਸਵਾਗਤ ਆ। ਹੋਰ ਦੱਸੋ ਜੀ, ਠੀਕ ਠਾਕ ਹੋਵੋਗੇ? ਇਹਦੀ ਸਮਝ ਆ ਗਈ ਹੋਣਗੀ, ਇਹ ਮਿੱਟੀ 'ਚ ਖੇਡ ਕੇ ਆਇਆ, ਗਲਾਸ ਬਣਾ ਕੇ ਆਇਆ ਹੈਗਾ ਨਾ। ਤੁਹਾਨੂੰ ਸਤਿ ਸ੍ਰੀ ਅਕਾਲ ਬੁਲਾਤੀ, ਕਬੂਲ ਕਰਿਓ। ਆਪਾਂ ਬਹੁਤ ਹੀ ਪਿਆਰਾ ਨਾਸ਼ਤਾ ਬਣਾ ਕੇ ਤਿਆਰ ਕਰਾਂਗੇ ਸੂਜੀ ਤੋਂ। ਉਹਦੇ ਵਾਸਤੇ ਆਪਾਂ ਲੈਤੀ ਹੈ ਜੀ ਇੱਕ ਕੌਲੀ ਸੂਜੀ ਦੀ।
ਕਰਾ
ਇਹ ਲਵਾਂਗੇ ਛਾਣ ਕੇ। ਗੋਡਿਆਂ ਦੇ ਘੋਰ ਕੰਡੇ ਪਾ ਰੱਖਿਆ ਆ। ਗੋਡਿਆਂ ਤੇ ਕੀ ਪਾਇਆ?
ਕਿੱਥੇ?
ਆ ਦੇਖ, ਕੀ ਪਾਇਆ ਇਹ?
ਹਮ ਕਾਤੀ।
ਹਾਂ, ਕੀ ਬਣਾਇਆ ਇਹ?
ਸੈਬ ਸੈਬ ਨੂੰ ਬਣਾਇਆ। ਇੱਕ ਪੈਰ ਤੇ ਵੀ ਬਣਾਇਆ।
ਇਹ ਜੀ ਆਪਾਂ ਪਾਵਾਂਗੇ ਜੀਰਾ,
ਹੋਰ ਪਾ ਜੀਰਾ।
ਹੋਰ ਪਾ ਦੇ ਜੀਰਾ, ਹੋਰ ਕੀ ਪਾ ਦਿਆ? ਇਹ ਲੈਤੀ ਜੀ ਹਰੀ ਮਿਰਚ, ਟਮਾਟਰ, ਪਿਆਜ਼। ਸਪੰਜੀ ਨਾਸ਼ਤਾ ਬਣਾ ਕੇ ਤਿਆਰ ਰੱਖਦੇ, ਬਹੁਤ ਹੀ ਵਧੀਆ ਡਾਵਰੋਟੀ ਵਾਂਗੂ। ਠੀਕ ਹੈ ਜੀ। ਇਹ ਲੈਤਾ ਜੀ ਆਪਾਂ ਦਹੀਂ, ਇਹਨੂੰ ਆਪਾਂ ਚੰਗੀ ਤਰ੍ਹਾਂ ਫੈਂਟ ਲਾ ਦਈਏ। ਦਹੀਂ ਸੈਲ ਦਾ ਫੇਵਰੇਟ ਹੈ ਨਾ? ਹੂੰ ਫੇਵਰੇਟ ਆ ਬਹੁਤ ਹੀ ਜ਼ਿਆਦਾ
ਹੂੰ ਹੂੰ ਓਏ, ਕੰਨ ਖਿੱਚੜੀ ਆ।
ਹੈ।
ਦੇਖੀ ਮੈਂ ਕੰਨ ਖਿੱਚੜੀ ਆ।
ਦੋ ਚਮਚੇ ਜੀ ਆਪਾਂ ਭਰ ਕੇ ਪਾ ਦਾਂਗੇ। ਥੋੜਾ ਜਿਹਾ ਇਹਦੇ ਵਿੱਚ ਪਾਵਾਂਗੇ ਆਪਾਂ ਘਿਓ।
ਕੀੜੀ ਕੀੜੀ ਖਾ ਗਿਆ।
ਹੂੰ ਇਹ ਜੀ ਮੈਂ ਪੀਸੀ ਹੋਈ ਚੀਨੀ ਲੈਤੀ ਆ।
ਕੀੜੀ ਖਾ ਗਿਆ।
ਥੋੜਾ ਜਿਹਾ ਪਾਵਾਂਗੇ ਨਮਕ। ਇੱਧਰ ਮੈਂ ਕੜਾਹੀ ਧਰ ਰੱਖੀ ਆ ਹੀਟ ਤੇ, ਦੇਖੋ ਸਟੈਂਡ ਧਰ ਰੱਖਿਆ।
ਤੂੰ
ਆਪਾਂ ਪਾਵਾਂਗੇ ਫੁੱਲਣ ਵਾਸਤੇ ਮਿੱਠਾ ਸੋਡਾ, ਥੋੜਾ ਜਿਹਾ ਘੱਟ ਹੀ ਪਾਵਾਂਗੇ ਕਿਉਂਕਿ ਜ਼ਿਆਦਾ ਨਾ ਹੋ ਜੇ। ਇਹਦੇ ਨਾਲ ਕੇਕ ਬਹੁਤ ਵਧੀਆ ਬਣਦਾ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਸਾਰੀਆਂ ਚੀਜ਼ਾਂ ਨੂੰ। ਜਿਹੜੀ ਆਪਾਂ ਕੌਲੀ ਲੈਤੀ ਸੂਜੀ ਦੀ, ਉਹੀ ਆਪਾਂ ਇੱਕ ਭਰ ਕੇ ਪਾਵਾਂਗੇ ਪਾਣੀ ਦੀ। ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਚੰਗੀ ਤਰ੍ਹਾਂ ਨਾ ਫੈਂਟ ਲੈਣਾ ਇਸ ਤਰ੍ਹਾਂ।
ਤੁਸੀਂ ਜੇ ਨਹੀਂ ਸਬਜ਼ੀਆਂ ਪਾਉ, ਕੱਲਾ ਵੀ ਬਣਾ ਸਕਦੇ ਹੋ ਇਸ ਤਰ੍ਹਾਂ ਸੂਜੀ ਤੋਂ, ਜਿਵੇਂ ਆਪਣੇ ਡਬਲ ਰੋਟੀਆਂ ਹੁੰਦੀਆਂ ਨੇ। ਇਹਨੂੰ ਰੱਖਾਂਗੇ ਆਪਾਂ ਸਾਈਡ ਤੇ। ਮੈਂ ਨਾ ਇਸ ਤਰ੍ਹਾਂ ਦੀਆਂ ਗਲੀਸ ਕੌਲੀਆਂ, ਦੇਖੋ ਘਿਓ ਦੀ ਦਾ ਹੋਊਗਾ, ਕਰ ਰੱਖੀਆਂ। ਅੱਡੋ ਅੱਡ ਦੇ ਆਪਾਂ ਬਣਾਵਾਂਗੇ, ਦੋ ਪੀਸ ਅਲੱਗ ਦੇ, ਦੋ ਅਲੱਗ ਦੇ, ਇਸ ਤਰ੍ਹਾਂ ਇਸ ਤਰ੍ਹਾਂ ਮੈਂ ਤਿੰਨ ਟਿਕਣਗੀਆਂ, ਦੋ ਜ਼ਿਆਦਾ ਨਹੀਂ ਟਿਕਦੀਆਂ, ਕਿਉਂਕਿ ਆਪਣਾ ਸਟੈਂਡ ਥੋੜਾ ਛੋਟਾ। ਇਹ ਤੇ ਵੀ ਆਪਾਂ ਗਲੀਸ ਕਰ ਲਾਂਗੇ ਘਿਓ ਇਸ ਤਰ੍ਹਾਂ। ਚਲੋ ਜੀ, ਆਪਾਂ ਤਿੰਨੇ ਕੌਲੀਆਂ 'ਚ ਟ੍ਰਾਂਸਫਰ ਕਰ ਦਿੰਦੇ ਇਹਨਾਂ ਨੂੰ, ਕਿਉਂਕਿ ਆਪਾਂ ਅੱਧੇ ਅੱਧੇ ਕੌਲੀ ਰੱਖਾਂਗੇ, ਫੁੱਲੂਗਾ। ਵੀਡੀਓ ਨੂੰ ਐਂਡ ਤੋਂ ਐਂਡ ਤੱਕ ਦੇਖਿਆ ਕਰੋ ਪਲੀਜ਼ ਜੇ ਤੁਸੀਂ ਸਬਸਕ੍ਰਾਈਬ। ਲਓ ਜੀ, ਆਪਾਂ ਤਿੰਨੇ ਕੌਲਿਆਂ 'ਚ ਕਰਤਾ। ਵੀਡੀਓ ਨੂੰ ਸ਼ੁਰੂ ਤੋਂ ਜੀ ਐਂਡ ਤੋਂ ਐਂਡ ਦੇਖਿਆ ਕਰੋ ਤੇ like share ਵੱਧ ਤੋਂ ਵੱਧ ਕਰਿਆ ਕਰੋ, ਕਿਉਂਕਿ ਆਪਾਂ ਟਾਈਮ 'ਚ ਟਾਈਮ ਕੱਢ ਕੇ ਬਲੌਗ ਬਣਾਉਣੇ ਆ ਤੁਹਾਡੇ ਵਾਸਤੇ। ਘਰ ਵਿੱਚ ਜਿਹੜੀਆਂ ਚੀਜ਼ਾਂ ਹੁੰਦੀਆਂ ਆਪਾਂ ਉਹੀ ਇਸਤੇਮਾਲ ਕਰਦੇ ਆ, ਜਿਹੜੀਆਂ ਰਸੋਈ 'ਚ ਆਪਾਂ ਨੂੰ ਮਿਲ ਜਾਂਦੀਆਂ। ਲਓ ਜੀ, ਆਪਾਂ ਤਿੰਨਾਂ 'ਚ ਇੱਕੋ ਜਿਹਾ ਪਾਤਾ। ਇੱਧਰ ਦੇਖੋ, ਆਪਣੀ ਤੁਹਾਨੂੰ ਕੜਾਈ ਦਿਖਾਉਣੀ ਆ ਮੈਂ, ਹੀਟ ਤੇ ਪੂਰੀ ਹੋ ਰਹੀ ਆ। ਗੋਲੀ ਹੋ ਗਈ ਕੜਾਈ ਪਾਣੀ ਨਾਲ ਰਿੱਝ ਰਿੱਝ ਕੇ। ਦੇਖੋ ਜੀ, ਇਸ ਤਰ੍ਹਾਂ ਆਪਾਂ ਧਰਾਂਗੇ, ਟਕਿਆ ਕੇ ਨਾ ਇੱਕੋ ਜਿਹੀਆਂ ਧਰਾਂਗੇ ਆਪਾਂ। ਦੇਖੋ ਜੀ, ਕਿੰਨਾ ਖੁਸ਼ ਹੋ ਰਿਹਾ ਵਾ। ਦੱਸੀ ਮੰਮੀ ਚੀਜ਼ੀ ਕਿਵੇਂ ਬਣਾਉਂਦੀ ਹੈ, ਭੰਗੜਾ ਪਾ ਕੇ ਦਿਖਾ ਦਿਓ। ਕਿ ਮੰਮੀ ਚੀਜ਼ੀ ਬੋਲੀ ਆ ਨਾ। ਦੇਖੋ ਜੀ, ਆਪਾਂ ਇਸ ਤਰ੍ਹਾਂ ਧਰਤੀ ਤਿੰਨੇ ਕੌਲੀਆਂ ਸੈੱਟ ਕਰਤੀਆਂ ਆਪਾਂ। ਦੇਖੋ ਇਸ ਤਰ੍ਹਾਂ, ਲੈ ਪੁੱਤ ਮੇਰੇ ਗੋਦੀ 'ਚ ਉਤਰ। ਇਹਨੂੰ ਨਾ ਥਾਲ ਦੇ ਕੇ ਇਸ ਤਰ੍ਹਾਂ ਦਸ ਮਿੰਟਾਂ ਦਾ ਸੇਕ ਲਵਾਵਾਂਗੇ, ਓਨਾ ਚਿਰ ਆਪਾਂ ਇਹਨੂੰ ਹਿਲਾਉਂਦੇ ਨਹੀਂਗੇ, ਠੀਕ ਆ। ਪੰਜ ਕੁ ਮਿੰਟ ਹੋ ਗਏ ਆਪਣੇ ਥਾਲ ਨੂੰ ਧਰੇ ਨੂੰ।
ਪਾਣੀ ਬਹੁਤ, ਮਾੜਾ ਜਿਹਾ ਖੜੇ ਹੋ ਕੇ ਦਿਖਾਈ। ਪਾਣੀ ਬਹੁਤ ਜ਼ਿਆਦਾ ਉਬਾਲੇ ਮਾਰਨ ਲੱਗ ਰਿਹਾ। ਦੇਖੋ ਜੀ, ਕੋਈ ਓਹਲੇ ਨਾਲ ਵੀਡੀਓ ਨਹੀਂ ਬਣਾਉਂਦੇ। ਦੇਖੋ, ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਨਾਸ਼ਤਾ ਬਣ ਕੇ ਤਿਆਰ ਹੋਇਆ। ਥੋੜਾ ਜਿਹਾ ਆਪਾਂ ਹੋਰ ਪਕਾਵਾਂਗੇ, ਥੋੜਾ ਜਿਹਾ ਮੈਨੂੰ ਕੱਚਾ ਲੱਗਦਾ। ਆਪਾਂ ਇਸ ਤਰ੍ਹਾਂ ਦਾ ਇੱਕ
ਚੀਜੀ ਮੇਰੀ।
ਚੀਜੀ ਮੇਰੀ ਹਲੇ ਨਾ ਇਹ ਲੱਗਦਾ ਹੈਗਾ ਡੱਕੇ ਨਾਲ। ਚੀਜੀ ਮੇਰੀ ਆ ਖੜਾ ਹੈਗਾ। ਕਿਹਦੀ ਚੀਜੀ ਹੈ ਇਹ?
ਮੇਰੀ।
ਹੈ?
ਮੇਰੀ।
ਕਿਵੇਂ ਖਾਵੇਂਗਾ?
ਜੰਮੀ ਜੰਮੀ।
ਹੈ?
ਐਵੇਂ।
ਜੰਮੀ ਜੰਮੀ।
ਹਾਂ ਆ।
ਚਲੋ ਜੀ, ਮੈਂ ਥੋੜਾ ਥੋੜਾ ਜਿਹਾ ਹੋਰ ਢੱਕ ਕੇ ਪਕਾ ਲਿਆ। ਪਿੱਛੇ ਤੇਰੇ ਨਾ ਉਹ ਪਿਆ ਸੀ ਸ਼ਾਇਦ। ਕੀ ਕਰਦੀ ਐ ਇਹ?
ਟੁੰਡੀ ਵੱਡੀ ਆ।
ਕਿੱਥੇ ਵੜਦੀ ਚੁੰਡੀ?
ਉੱਥੇ ਗੋਡੇ ਤੇ।
ਹੈ? ਗੋਡਾ ਕਿੱਥੇ ਆ?
ਆ ਦੇਖ।
ਗੋਡਾ ਕਿੱਥੇ ਆ?
ਆ ਦੇਖ।
ਹੈਂ?
ਆ ਚੁੱਕਾ ਤੇ ਵੜਦੀ ਆ।
ਕਿੱਥੇ? ਚੁੰਡੀਆਂ ਵੱਢੀ ਜਾਂਦੀਆਂ ਨਾ, ਬੌਲੀ ਆ।
ਹਾਂ। ਬਾਲੀ।
ਇਹਦੇ ਸਰ ਨੂੰ ਦੱਸ ਕੇ ਆਈ ਜੇ। ਲਓ ਜੀ, ਆਪਣੀ ਸਪੰਜੀ ਨਾਸ਼ਤਾ ਬਣ ਕੇ ਤਿਆਰ ਹੋ ਗਿਆ। ਡਬਲ ਰੋਟੀਆਂ ਕਹੋਗੇ ਕਿ ਤੁਸੀਂ, ਉਹ ਤੁਹਾਡੀ ਇੱਛਾ। ਬਹੁਤ ਹੀ ਜ਼ਿਆਦਾ ਵਧੀਆ, ਦੇਖੋ ਫੁੱਲ ਕੇ ਕਿੰਨੀਆਂ ਹੋ ਗਈਆਂ। ਆਪਣਾ ਪੁੱਤ ਤੱਤਾ ਥਾਲ ਆ, ਤੇਰੇ ਪੈਰ ਤੇ ਨਾ ਲੱਗ ਜੇ। ਸਾਹਿਬ ਨੂੰ ਤਾਂ ਕਾਹਲ ਹੋਈ ਪਈ ਆ ਵੀ ਛੇਤੀ ਮੈਨੂੰ ਦੇ ਦੋ।
ਨਾ।
ਦੇਖ ਸਕਦੇ ਹੋ ਤੁਸੀਂ ਚੰਗੀ ਤਰ੍ਹਾਂ।
ਨਾ। ਨਾ।
ਦੇਖੋ ਜੀ, ਤਿੰਨੇ ਕੌਲੀਆਂ ਆਪਣੀਆਂ ਵਧੀਆ ਫੁੱਲ ਗਈਆਂ।
ਨਾ।
ਤੇ ਆਪਾਂ ਨੂੰ ਠੰਡੇ ਆ, ਥੋੜਾ ਜਿਹਾ ਠੰਡਾ ਹੋ ਜਾਂਦੇ, ਫਿਰ ਮਿਲਦੇ ਆ, ਠੀਕ ਹੈ। ਲਓ ਜੀ, ਸਪੰਜੀ ਨਾਸ਼ਤਾ ਬਣ ਕੇ ਆਪਣਾ ਹੋ ਗਿਆ ਤਿਆਰ। ਤੇ ਆਹ ਥੋੜਾ ਗਰਮ ਹੈਗਾ, ਆਪਾਂ ਚੈੱਕ ਕਰ ਲੈਂਦੇ ਆ। ਦੇਖੋ ਜੀ, ਇਸ ਤਰ੍ਹਾਂ ਬਿਲਕੁਲ ਐਨ ਵਧੀਆ ਬਣਿਆਗਾ। ਜੇ ਡੱਕਾ ਆਪਣਾ ਲਿਬੜ ਜੇ ਤਾਂ ਥੋੜਾ ਜਿਹਾ ਇਹ ਕੱਚਾ ਹੁੰਦਾ, ਪਰ ਆਪਣਾ ਦੇਖੋ ਜੀ, ਸਾਰੀ ਨਾਸ਼ਤਾ ਬਹੁਤ ਹੀ ਵਧੀਆ ਬਣਿਆਗਾ। ਤੁਸੀਂ ਵੀ ਇਸੇ ਤਰੀਕੇ ਨਾਲ ਬਣਾਉਣਾ ਤੇ ਖਾਣਾ, ਤੇ ਇੱਕ ਪਿਆਰੇ ਪਿਆਰੇ ਕਮੈਂਟ ਜ਼ਰੂਰ ਕਰਨੇ ਤੇ like share ਵੱਧ ਤੋਂ ਵੱਧ ਕਰਿਆ ਕਰੋ ਹੈ, ਤੇ ਚੈਨਲ ਨੂੰ ਅੱਗੇ ਸਬਸਕ੍ਰਾਈਬ ਕਰ ਲਓ।
ਹਾਂ। ਹਾਂ।
ਮਿਲਾਂਗੇ ਜੀ ਕੱਲ ਨੂੰ ਨਵੇਂ ਬਲੌਗ ਨਾਲ, ਤਦ ਤੱਕ ਬਾਏ ਕਰ ਦੋ।
ਬਾਏ।
ਕੱਲ ਨੂੰ ਆਵਾਂਗੇ ਜੀ।
ਬਾਏ। ਕੱਲ ਨੂੰ ਆਵਾਂਗੇ।